ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦੋ ਭਾਗਾਂ ਵਿੱਚ ਵੰਡਿਆ ਧੂਰੀ।
R.O.B. ਦੀ ਕਰੋ ਮੰਗ ਪੂਰੀ।
ਦੋ ਭਾਗਾਂ ਵਿੱਚ ਵੰਡਿਆ ਧੂਰੀ।
R.O.B. ਦੀ ਕਰੋ ਮੰਗ ਪੂਰੀ।
ਧੂਰੀ ਸ਼ਹਿਰ ਦੀ ਵੱਡੀ ਮੰਗ।
R.O.B., R.O.B.,
ਸ਼ਹਿਰ ਦੀ ਵੱਡੀ ਮੰਗ।
R.O.B., R.O.B.
ਸ਼ਹਿਰ ਦੀ ਵੱਡੀ ਮੰਗ।
ਅੱਜ ਮਿਤੀ 5 ਦਸੰਬਰ 2025 Senior Citizen Welfare Association Dhuri ਦੀ ਮੀਟਿੰਗ ਧੂਰੀ ਨਗਰ ਕੌਂਸਲ ਪਾਰਕ ਵਿੱਚ ਰੱਖੀ ਗਈ, ਜਿਸ ਵਿੱਚ ਪ੍ਰਧਾਨ ਜਗਦੀਸ਼ ਸ਼ਰਮਾ ਜੀ, ਸੀਨੀਅਰ ਮੀਤ ਪ੍ਰਧਾਨ ਹਰਜਿੰਦਰ ਸਿੰਘ ਜੀ ਤੇ ਗੁਰਦੀਪ ਸਿੰਘ ਜੀ ਸ਼ਾਮਿਲ ਰਹੇ। ਮੀਟਿੰਗ ਵਿੱਚ ਸ਼ਹਿਰ ਦੇ ਵੱਖ-ਵੱਖ ਮੁੱਦਿਆਂ ਤੇ ਵਿਚਾਰ ਚਰਚਾ ਹੋਈ, ਜਿਸ ਵਿੱਚ ਧੂਰੀ ਸ਼ਹਿਰ ਰੇਲਵੇ ਫਾਟਕ ਦਾ ਮੁੱਦਾ ਅਹਿਮ ਰਿਹਾ। ਆਓ ਦੇਖਦੇ ਹਾਂ Awaz Tv Dhuri ਚੈਨਲ ਦੀ ਇਹ ਖਾਸ ਰਿਪੋਰਟ।
ਮੈਂ ਹਰਜਿੰਦਰ ਸਿੰਘ, ਸੀਨੀਅਰ ਮੀਤ ਪ੍ਰਧਾਨ, Senior Citizen Welfare Association Dhuri. ਤੇ ਅੱਜ ਅਸੀਂ ਇੱਥੇ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਦੀ ਮੀਟਿੰਗ ਉਚੇਚੇ ਤੌਰ ਤੇ, ਵਿਸ਼ੇਸ਼ ਤੌਰ ਤੇ ਰੇਲਵੇ ਦੇ ਉੱਪਰ ਜੋ ਪੁਲ ਬਣਨਾ ਹੈ, ਜਿਹੜੀ ਸਾਡੀ ਚਿਰੋਕਣੀ ਮੰਗ ਹੈ ਧੂਰੀ ਸ਼ਹਿਰ ਦੀ, ਉਹਦੇ ਸੰਬੰਧ ਵਿੱਚ ਮੀਟਿੰਗ ਕੀਤੀ ਹੈ। ਵਿਚਾਰ ਕਰਨ ਤੋਂ ਬਾਅਦ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਧੂਰੀ ਸ਼ਹਿਰ ਨੂੰ ਦੋ ਭਾਗਾਂ 'ਚ ਵੰਡਿਆ ਹੋਇਆ ਹੈ, ਬਹੁਤ ਲੰਮੀ ਸਮੇਂ ਤੋਂ ਮੁਸ਼ਕਲ ਪੈਦਾ ਹੋਈ ਹੈ। ਇਹ ਮੇਨ ਫਾਟਕ ਤੋਂ ਉਧਰ ਜਾਣਾ ਤੇ ਇੱਧਰ ਜਾਣਾ, ਉਹ ਤੇ R.O.B. ਬਣਨਾ ਚਾਹੀਦਾ ਹੈ। ਤੇ ਇਹ ਜਿਹੜਾ R.O.B. ਦੀ ਸਮੱਸਿਆ ਨਾਲ ਜੂਝਦੇ ਜੂਝਦੇ ਇਹਦੀ ਮੰਗ ਉੱਠਦੀ ਉੱਠਦੀ ਸ੍ਰੀ ਭਗਵੰਤ ਮਾਨ ਮੁੱਖ ਮੰਤਰੀ ਸਾਹਿਬਾਨ ਪੰਜਾਬ, ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ ਵੀ ਅਸੀਂ ਇਸ ਦੇ ਸੰਬੰਧ ਵਿੱਚ ਪੈਸੇ ਜਮ੍ਹਾਂ ਕਰਵਾਤੇ। ਰਵਨੀਤ ਬਿੱਟੂ, ਕੇਂਦਰੀ ਰਾਜ ਰੇਲਵੇ ਮੰਤਰੀ ਨੇ ਜਿਹੜੇ, ਉਹ ਵੀ ਇੱਥੇ ਆਏ ਸੀਗੇ, ਉਹਨਾਂ ਨੇ ਵੀ ਕਿਹਾ ਸੀਗਾ ਵੀ ਇਹ R.O.B. ਹੈ ਜਿਹੜਾ ਜਲਦੀ ਬਣ ਜਾਣਾ ਹੈ ਤੇ ਇਹ ਧੂਰੀ ਵਾਸੀਆਂ ਦੀ ਜਿਹੜੀ ਮੁਸ਼ਕਲ ਹੈ ਉਹਨੂੰ ਜਲਦੀ ਹੱਲ ਕਰ ਦਿਆਂਗੇ। ਪਰ ਅਜੇ ਤੱਕ ਇਹਦਾ ਕੁਝ ਵੀ ਨਹੀਂ ਹੋਇਆ, ਕੋਈ ਉਦਘਾਟਨ ਨਹੀਂ ਹੋਇਆ, ਮਹੀਨੇ 'ਚ ਉਦਘਾਟਨ ਕਰ ਦਿਆਂਗੇ ਜਾਂ ਇਸ ਤਰ੍ਹਾਂ ਬਣ ਜਾਊਗਾ, ਕੁਝ ਵੀ ਨਹੀਂ ਹੋਇਆ। ਇਹ ਦੋਨਾਂ ਜਿਹੜੇ ਪਾਰਟੀਆਂ ਨੇ, ਉਹਨਾਂ ਦੀ ਜਿਹੜੀ ਸਿਆਸੀ ਭੇਟ ਚੜ੍ਹਦਾ ਸਾਨੂੰ ਨਜ਼ਰ ਆ ਰਿਹਾ ਹੈਗਾ, ਕਿਉਂਕਿ ਰਵਨੀਤ ਬਿੱਟੂ ਜੀ ਨੇ ਮੰਗ ਰੱਖੀ ਹੈ ਵੀ ਸਾਡਾ ਦੋਰਾਹੇ ਪੁਲ ਮਨਜ਼ੂਰ ਕਰੋ, ਤੇ ਇਹ ਪਤਾ ਨਹੀਂ ਅੰਦਰੋਂ ਅੰਦਰੀ ਕੀ ਹੈ ਇਹਨਾਂ ਦਾ, ਵੀ ਕੀ ਸ਼ਰਤਾਂ ਨੇ ਤੇ ਕੀ ਨਾ। ਇਹ ਜਿਹੜੀ ਇੱਥੇ ਕੰਮ ਰੁਕਿਆ ਹੋਇਆ ਹੈ, ਜਿਹੜੀ ਸਾਡੀ ਲੋਕਾਂ ਦੀ ਸਮੱਸਿਆ ਹੈ, ਉਸ ਵੱਲ ਸ਼ਾਇਦ ਕੋਈ ਧਿਆਨ ਨਹੀਂ ਹੈਗਾ। ਜਿਨ੍ਹਾਂ ਨੂੰ ਆ ਕੇ ਵੋਟਾਂ ਨੂੰ ਕਿਹਾ ਜਾਂਦਾ, ਵੋਟਾਂ ਪਾਓ, ਸਾਡੀ ਸਰਕਾਰ ਬਣਾਓ। ਜਦੋਂ ਵੋਟਾਂ ਪੈ ਜਾਂਦੀਆਂ ਨੇ, ਸਰਕਾਰਾਂ ਬਣ ਜਾਂਦੀਆਂ ਨੇ, ਫਿਰ ਇਹਨਾਂ ਮੁਸ਼ਕਲਾਤਾਂ ਨੂੰ, ਇਹਨਾਂ ਜਿਹੜੇ ਬਣਾਉਣੇ ਨੇ ਚੀਜ਼ਾਂ, ਜਿਹਨਾਂ ਨਾਲ ਮੁਸ਼ਕਲਾਂ ਹੱਲ ਹੋਣਗੀਆਂ ਲੋਕਾਂ ਦੀਆਂ, ਉਹ ਸਿਆਸੀ ਭੇਟ ਚੜ੍ਹ ਜਾਂਦੇ ਨੇ।
ਹੁਣ ਇਹਨਾਂ ਦੀ ਆਪਸੀ ਮਤਭੇਦ ਕੀ ਨੇ, ਸਾਨੂੰ ਨਹੀਂ ਪਤਾ। ਜੋ ਵੀ ਰਹਿਣ, ਸਾਨੂੰ ਇਸ ਨਾਲ ਕੋਈ ਸੰਬੰਧ ਨਹੀਂ। ਸਾਡੀ ਤਾਂ ਜਿਹੜੀ ਮੁਸ਼ਕਲ ਹੈ ਉਹ R.O.B. ਦੀ, ਜਾਂ ਉਹ ਸਾਡੀ ਮੁਸ਼ਕਲ ਨੂੰ ਹੱਲ ਕਰਨਾ ਚਾਹੀਦਾ ਹੈ। ਇਹ ਤੇ R.O.B. ਬਣਨਾ ਚਾਹੀਦਾ ਹੈ। ਜੇ ਨਾ ਇਹ ਮੰਗ ਵੱਲ ਸਰਕਾਰਾਂ ਨੇ ਧਿਆਨ ਦਿੱਤਾ ਤਾਂ ਆਉਣ ਵਾਲੇ 27 ਦੇ ਵਿੱਚ ਫਿਰ ਵੋਟਾਂ ਆਉਣੀਆਂ ਨੇ। ਪਾਵਰ ਤਾਂ ਲੋਕਾਂ ਕੋਲੇ ਹੁੰਦੀ ਹੈ। ਵੋਟਾਂ ਵੇਲੇ ਪਾਵਰ ਨਜ਼ਰ ਆਉਂਦੀ ਹੈ ਲੋਕਾਂ ਦੀ, ਫਿਰ ਇਹ ਨਜ਼ਰ ਅੱਖਾਂ ਤੋਂ ਓਹਲੇ ਕਰ ਦਿੱਤੀ ਜਾਂਦੀ ਹੈ ਵੀ ਇਹਨਾਂ ਦੀ ਮੁਸ਼ਕਲਾਂ ਕੀ ਨੇ। ਉਦੋਂ ਅਸੀਂ ਫਿਰ ਇਹ ਸਵਾਲ ਕਰਾਂਗੇ ਵੀ ਤੁਸੀਂ R.O.B. ਬਣਾਉਣ ਨੂੰ ਕਿਹਾ ਸੀ, ਬਣਾਇਆ ਨਹੀਂਗਾ। ਇਹ ਸਾਰੇ ਸਵਾਲ ਫਿਰ ਉਦੋਂ ਉੱਠਣਗੇ। ਹੁਣ ਇਸ ਬੇਨਤੀ ਕਰਦੇ ਆ ਵੀ ਇਹਦੇ ਵੱਲ ਉਚੇਚਾ ਧਿਆਨ ਦੇ ਕੇ ਇਹ ਧੂਰੀ ਦੀ ਜਿਹੜੀ ਵੱਡੀ ਮੁਸ਼ਕਲ ਹੈ, ਇਹਨੂੰ ਵੱਡੀ ਮੰਗ ਹੈ, ਇਹਨੂੰ ਹੱਲ ਕੀਤਾ ਜਾਵੇ। ਸਰਕਾਰਾਂ ਨੂੰ R.O.B. ਤੇ ਬਣਨਾ ਚਾਹੀਦਾ ਹੈ, ਬਣਾਇਆ ਜਾਵੇ ਤਾਂ ਕਿ ਲੋਕਾਂ ਦੀ ਮੰਗ ਪੂਰੀ ਹੋ ਜੇ। ਜੇ ਨਾ ਧਿਆਨ ਦਿੱਤਾ ਤਾਂ ਅਸੀਂ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਾਰਾ ਮੁਜ਼ਾਹਰਾ ਕਰਾਂਗੇ, ਮਾਰਚ ਕਰਾਂਗੇ ਤੇ ਸਰਕਾਰ ਦਾ ਧਿਆਨ ਖਿੱਚਾਂਗੇ। ਜੇ ਫਿਰ ਵੀ ਨਾ ਇਹਨਾਂ ਨੇ ਸਰਕਾਰਾਂ ਨੇ ਧਿਆਨ ਦਿੱਤਾ ਤਾਂ ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਤੇ ਧਰਨਾ ਸੰਘਰਸ਼ ਵਿੱਢਾਂਗੇ।
ਮੈਂ ਗੁਰਦੀਪ ਸਿੰਘ, ਸੀਨੀਅਰ ਮੀਤ ਪ੍ਰਧਾਨ, ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਸੁਸਾਇਟੀ। ਅੱਜ ਅਸੀਂ ਸਪੈਸ਼ਲ ਜੋ R.O.B. ਹੈ, ਉਸ ਦੀ ਮੰਗ ਵਾਸਤੇ ਸਪੈਸ਼ਲ ਮੀਟਿੰਗ ਰੱਖੀ ਹੈ, ਕਿਉਂਕਿ ਧੂਰੀ ਸ਼ਹਿਰ ਦੋ ਭਾਗਾਂ ਵਿੱਚ ਵੰਡਿਆ ਹੋਇਆ ਹੈ। ਅੱਧੀ ਆਬਾਦੀ ਰੇਲਵੇ ਲਾਈਨ ਦੇ ਪਰਲੇ ਪਾਸੇ ਹੈ, ਅੱਧੀ ਆਬਾਦੀ ਉਰਲੇ ਪਾਸੇ ਹੈ। ਇਹ ਲੋਕਾਂ ਦੀ ਬਹੁਤ ਚਿਰ ਤੋਂ ਬਹੁਤ ਲੰਬੀ ਮੰਗ ਸੀਗੀ ਕਿ ਇਹ ਜੋ ਫਾਟਕ ਨੇਗੇ, ਉਹ ਆਵਾਜਾਈ ਵਿੱਚ ਬਹੁਤ ਅੜਿੱਕਾ ਬਣਦੇ ਨੇ, ਉਸ ਦੇ ਉੱਤੇ ਪੁਲ ਬਣਾਇਆ ਜਾਵੇ। ਇਹ ਪੁਲ ਇੱਕ ਵਾਰ ਪਹਿਲਾਂ ਵੀ ਮਨਜ਼ੂਰ ਹੋ ਗਿਆ ਸੀਗਾ ਕਿ ਅੰਡਰ ਬ੍ਰਿਜ ਬਣੂਗਾ, ਪਰ ਉਦੋਂ ਵੀ ਸਰਕਾਰਾਂ ਨੇ ਇਹਨੂੰ ਕਿਸੇ ਨੇਪਰੇ ਨਹੀਂ ਚਾੜ੍ਹਿਆ, ਉਹ ਵੀ ਵਿੱਚ ਹੀ ਰਹਿ ਗਿਆ। ਤੇ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਰਦਾਰ ਭਗਵੰਤ ਸਿੰਘ ਮਾਨ ਦੀ, ਲੋਕਾਂ ਨੂੰ ਬਹੁਤ ਆਸਾਂ ਸੀ ਕਿ ਸਾਡੀ ਜਿਹੜੀ ਇਹ ਬਹੁਤ ਚਿਰ ਤੋਂ ਮੰਗ ਲਟਕਦੀ ਆ ਰਹੀ ਹੈ, ਉਹ ਪੂਰੀ ਹੋਵੇਗੀ। ਜਿਸ ਦੇ ਪ੍ਰਤੀ ਅਸੀਂ ਪਹਿਲਾਂ ਵੀ ਬਹੁਤ ਵਾਰ ਸ਼ਹਿਰ ਦੇ ਵਿੱਚ ਮੁਜ਼ਾਹਰਾ ਵੀ ਕੀਤਾ, ਪ੍ਰਸ਼ਾਸਨ ਨੂੰ ਮਿਲੇ ਵੀ ਹਾਂ ਆਪਣੀ ਮੰਗ ਲੈ ਕੇ, ਪਰ ਉਸ ਨੂੰ ਕੁਝ ਫਲ ਵੀ ਲੱਗਿਆ ਕਿ ਸਰਕਾਰ ਨੇ ਕਿਹਾ ਕਿ ਅਸੀਂ ਵੀ ਪੈਸਾ ਜਮ੍ਹਾਂ ਕਰਾ ਦਿੱਤਾ ਹੈ। ਉਸ ਤੋਂ ਬਾਅਦ ਜਿਹੜੇ ਰੇਲਵੇ ਮੰਤਰੀ ਰਵਨੀਤ ਬਿੱਟੂ ਜੀ, ਉਹ ਸਾਡੇ ਧੂਰੀ ਸ਼ਹਿਰ ਵਿੱਚ ਆਏ ਵੀ, ਉਹਨਾਂ ਨੇ ਵੀ ਕਿਹਾ ਕਿ ਇਹ ਪੁਲ ਬਹੁਤ ਜਲਦੀ ਬਣਨ ਜਾ ਰਿਹਾ ਹੈਗਾ। ਪਰ ਉਸ ਦੇ ਵਾਸਤੇ ਜਦੋਂ ਕੋਈ ਵੀ ਕਾਰਵਾਈ ਨਹੀਂ ਸ਼ੁਰੂ ਹੋਈ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਪੁਲ ਹੈ, ਇਹ ਸਿਆਸੀ ਭੇਟ ਚੜ੍ਹ ਰਿਹਾ ਹੈਗਾ। ਉਹ ਸਿਆਸੀ ਭੇਟ ਕਿਵੇਂ ਚੜ੍ਹ ਰਿਹਾ ਹੈ? ਉਹ ਇਹ ਹੈ ਕਿ ਰਵਨੀਤ ਬਿੱਟੂ ਜੀ ਕਹਿੰਦੇ ਜਿਹੜਾ ਦੁਰਾਹੇ ਵਾਲਾ ਪੁਲ ਹੈ, ਉਹਦੀ ਸਰਕਾਰ ਪਹਿਲਾਂ ਅਪਰੂਵਲ ਦੇਵੇ ਤਾਂ ਅਸੀਂ ਇਹ ਪੁਲ ਬਣਾਉਣਾ ਸ਼ੁਰੂ ਕਰਾਂਗੇ।
ਇਧਰੋਂ ਭਗਵੰਤ ਮਾਨ ਜੀ ਇਹਨਾਂ ਦੇ ਆਪਦੇ ਰੁਝੇਵੇਂ ਨੇ, ਪਤਾ ਨਹੀਂ ਇਹ ਕੀ ਮਤਲਬ ਵਿੱਚ ਇਹਨਾਂ ਦਾ ਕੋਈ ਉਹ ਹੈਗਾ, ਇਹ ਜਿਹੜਾ ਆਪਣਾ ਇਹ ਪੁਲ ਸੀਗਾ ਇਹ ਵੀ ਵਿੱਚ ਹੀ ਰਹਿ ਗਿਆ। ਇਸ ਨੂੰ ਦੇਖਦੇ ਹੋਏ ਕਿ ਇਹ ਪੁਲ ਜਿਹੜਾ ਹੈਗਾ ਸਿਆਸੀ ਭੇਟ ਚੜ੍ਹ ਰਿਹਾ ਹੈ, ਅਸੀਂ ਦੋਨਾਂ ਸਰਕਾਰਾਂ ਨੂੰ ਜਗਾਉਣ ਵਾਸਤੇ ਸ਼ਹਿਰ ਦੇ ਲੋਕਾਂ ਦੇ ਸਹਿਯੋਗ ਨਾਲ, ਕਿਉਂਕਿ ਸ਼ਹਿਰ ਦੇ ਲੋਕ ਬਹੁਤ ਜ਼ਿਆਦਾ ਔਖੇ ਨੇ, ਜੋ ਮੇਰੇ ਤੋਂ ਪਹਿਲੇ ਬੁਲਾਰਿਆਂ ਨੇ ਦੱਸਿਆ ਵੀ ਹੈ ਕਿ ਜਿਹੜੇ ਸੀਨੀਅਰ ਸਿਟੀਜ਼ਨ ਨੇ, ਬਜ਼ੁਰਗ ਨੇ, ਜਿਨ੍ਹਾਂ ਨੇ ਸ਼ਹਿਰ ਤੋਂ ਪਰਲੇ ਪਾਸੇ ਵੀ ਜਾਣਾ ਹੈ, ਉਧਰੋਂ ਸ਼ਹਿਰ ਅੰਦਰ ਸ਼ਹਿਰ ਦੇ ਵਿੱਚ ਵੀ ਆਉਣਾ ਗਾ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ। ਤੇ ਉਹ ਦਿੱਕਤਾਂ ਦੇਖਦੇ ਹੋਏ ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਗਲਾ ਪ੍ਰੋਗਰਾਮ ਵੀ ਉਲੀਕਾਂਗੇ। ਅੱਜ ਅਸੀਂ ਇੱਕ ਜਾਗਰੂਕ ਰੈਲੀ ਦੇ ਵਜੋਂ ਅੱਜ ਇੱਥੇ ਸਾਰਿਆਂ ਨੇ ਆਪਣਾ ਇਹ ਸਰਕਾਰ ਨੂੰ ਸੁਨੇਹਾ ਦੇਣ ਵਾਸਤੇ ਇਕੱਠ ਕੀਤਾ ਹੈਗਾ। ਤੇ ਜੇ ਸਰਕਾਰ ਨੇ ਇਸ ਗੱਲ ਵੱਲ ਕੋਈ ਧਿਆਨ ਨਾ ਦਿੱਤਾ ਤਾਂ ਜਿਹੜੇ ਅਗਲੀ ਸੰਘਰਸ਼ ਦੀ ਰੂਪਰੇਖਾ ਹੈ ਉਹ ਵੱਡੇ ਪੱਧਰ ਤੇ ਮਤਲਬ ਕੋਈ ਨਾ ਕੋਈ ਸੰਘਰਸ਼ ਵਿੱਢਿਆ ਜਾਊਗਾ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਮੱਸਿਆ ਵੱਲ ਬਹੁਤ ਜਲਦੀ ਧਿਆਨ ਦਿੱਤਾ ਜਾਵੇ, ਕਿਉਂਕਿ ਜਿਹੜੀ ਸਰਕਾਰ ਆ ਉਹਦਾ ਇੱਕ ਸਾਲ ਹੀ ਰਹਿ ਗਿਆ। ਅਗਰ ਜੇ ਹੁਣ ਵੀ ਨਹੀਂ ਪੁਲ ਬਣਦਾ, ਕਿਉਂਕਿ ਸਾਡੇ ਹਲਕੇ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਜੀ ਮਾਨ ਨੇ, ਜੇ ਹੁਣ ਵੀ ਸ਼ਹਿਰ ਦੇ ਵਿੱਚ R.O.B. ਨਹੀਂ ਬਣਦਾ ਤਾਂ ਇਹ ਪੁਲ ਕਦੇ ਵੀ ਨਹੀਂ ਬਣ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।